ਉਹ ਖੁਦ ਵੀ ਆਪੇ ਬਿਮਾਰ ਪਏ ਨੇ ਤੇ ਬੱਚੀ ਮੇਰੀ ਪੀਜੀਆਈ ਤੋਂ ਉਹਦਾ ਚਲਿਆ ਕਰਦਾ।
ਕੀ ਉਹ ਬੱਚੀ ਨੂੰ ਕੀ ਹੋਇਆ?
ਮੈਨੂੰ ਪੈਂਕਰੀਆਟਾਈਟਸ ਦੀ ਬਿਮਾਰੀ ਹੈ।
ਚਲ ਕੋਈ ਨਹੀਂ, ਮੰਨਦਾ ਥੋੜਾ ਕਰੋਗੇ ਤੇ ਕੀ
10 ਕਿੱਲੇ ਜਿਹੜੀ ਪੈਲੀ ਇਹਨਾਂ ਨੇ ਠੇਕੇ ਤੇ ਲਈ ਸੀ ਔਰ ਪੈਲੀ ਵੀ ਖੁਦ ਤਿਆਰ ਕੀਤੀ ਇਹਨੇ। 4 ਤੋਂ 5 ਲੱਖ ਰੁਪਏ ਜਿਹੜਾ ਲਾ ਕੇ, ਕਰਾਹ ਕਰੂ ਕਰਕੇ ਤੇ ਸਾਰੀ ਜਿਹੜੀ ਫਸਲ ਜਿਹੜੀ ਤਿਆਰ ਸੀ, ਗੰਨੇ ਦੀ ਫਸਲ। ਤੋਂ ਬੜੀਆਂ ਉਮੀਦਾਂ ਸੀ, ਘਰ ਦਾ ਗੁਜ਼ਾਰਾ ਜਿਹੜਾ ਟੋਟਲੀ ਡਿਪੈਂਡ ਜਿਹੜੇ ਆ ਉਹ ਇਸ ਫਸਲ ਦੇ ਉੱਪਰ ਸੀ। ਬੱਚਿਆਂ ਦੀਆਂ ਪੜ੍ਹਾਈ ਦਾ ਖਰਚਾ ਜਾਂ ਹੋਰ ਫੁੱਟਕਲ ਖਰਚੇ ਜਾਂ ਟਰੈਕਟਰ ਇਹਨਾਂ ਦਾ ਲੋਨ ਤੇ ਚੱਲਦਾ। ਬੜੀ ਆਸ ਸੀ ਕਿ ਫਸਲ ਅਸੀਂ ਵੱਢ ਕੇ ਲੋਕਾਂ ਦਾ ਜਿਹੜਾ ਕਰਜ਼ਾ ਉਹ ਮੁਕਾਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab channel ਤੇ ਮੈਂ ਤੁਹਾਡਾ ਨੀਰੂ। ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਵੱਜਦੀ ਹੈ, ਜਿੱਥੇ ਲੋਕਾਂ ਦਾ ਕਾਫੀ ਨੁਕਸਾਨ ਹੁੰਦਾ। ਲੋਕਾਂ ਦੇ ਇਸ ਹੜ੍ਹ ਦੇ ਕਾਰਨ ਜਿਹੜੇ ਆ ਜੀ ਜਾਂਦੇ ਨੇ, ਫਸਲਾਂ ਬਰਬਾਦ ਹੁੰਦੀਆਂ ਨੇ ਤੇ ਜ਼ਮੀਨਾਂ ਰੁੜਦੀਆਂ ਨੇ। ਉੱਥੇ ਤੁਹਾਨੂੰ ਦੱਸ ਦਈਏ, ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦਾ ਪਿੰਡ ਕਤਲੌਰ, ਜਿੱਥੇ ਕਿ ਮਨੀਸ਼ ਕੁਮਾਰ ਦੇ ਵੱਲੋਂ ਮਿਨੀਮਮ 10 ਕਿੱਲੇ ਜਿਹੜੇ ਠੇਕੇ ਤੇ ਜ਼ਮੀਨ ਲਈ ਜਾਂਦੀ ਹੈ, ਜਿੱਥੇ ਉਹਨਾਂ ਨੇ ਗੰਨਾ ਬੀਜਿਆ ਹੋਇਆ ਸੀ। ਫਸਲ ਜਿਹੜੀ ਸਿਰੇ ਤੇ ਸੀਗੀ, ਫਸਲ ਕੱਟਣ ਵਾਲੀ ਸੀਗੀ, ਪਰ ਪਿਛਲੇ ਦਿਨ ਜਿਹੜਾ ਹੜ੍ਹ ਆਉਂਦੇ ਨੇ, 10 ਕਿੱਲੇ ਜ਼ਮੀਨ ਜਿਹੜੀ ਸੀਗੀ, ਉਹਨਾਂ ਦਾ ਗੰਨਾ ਜਿਹੜਾ ਸੀਗਾ ਇਸ ਪਾਣੀ ਦੇ ਵਿੱਚ ਰੁੜਦਾ ਆ। ਉੱਥੇ ਜਦੋਂ MH Punjab channel ਦੀ ਟੀਮ ਦੇ ਵੱਲੋਂ ਮਨੀਸ਼ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਕਿਸੇ ਦੇ ਵੱਲੋਂ 10 ਕਿੱਲੇ ਜ਼ਮੀਨ ਜਿਹੜੀ ਠੇਕੇ ਤੇ ਲਈ ਹੋਈ ਸੀ ਮਨੀਸ਼ ਉਹਦਾ ਪਰਿਵਾਰ ਦੇ ਵੱਲੋਂ, ਜਿੱਥੇ ਗੰਨਾ ਬੀਜਿਆ ਹੋਇਆ ਸੀਗਾ, ਫਸਲ ਕੱਟਣ ਦੀ ਕਗਾਰ ਤੇ ਸੀਗੀ, ਪਰ ਇਸ ਹੜ੍ਹ ਨੇ ਜਿਹੜੀ ਫਸਲ ਆਪਣੇ ਨਾਲ ਲੈ ਕੇ ਜਾਂਦਾ, ਜਿੱਥੇ ਵੱਡਾ ਨੁਕਸਾਨ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਵੱਡਾ ਨੁਕਸਾਨ ਉਸ ਪਰਿਵਾਰ ਦਾ ਹੋਇਆ। ਉੱਥੇ ਉਹਨਾਂ ਦੇ ਵੱਲੋਂ ਰੋਸ ਪਾਇਆ ਗਿਆ ਕਿ ਜੋ ਵੀ ਦਾਨੀ ਸੱਜਣ ਮਦਦ ਲਈ ਆਉਂਦੇ ਨੇ, ਉਹ ਸਿੱਧੇ ਡਾਇਰੈਕਟ ਕੋਲੀਆਂ, ਪੰਮਾ, ਪੋਲੇ ਤੇ ਕਈ ਹੋਰ ਬੰਬਿਆਲ ਦੇ ਲਾਗਲੇ ਪਿੰਡ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਉੱਥੇ ਸਿੱਧੇ ਜਾਂਦੇ ਨੇ ਤੇ ਉਹਨਾਂ ਦੀ ਮਦਦ ਕਰਦੇ ਨੇ। ਹੁਣ ਤੱਕ ਜਿਹੜਾ ਮਨੀਸ਼ ਕੁਮਾਰ ਦੇ ਪਰਿਵਾਰ ਦੇ ਨਾਲ ਕਿਸੇ ਵੱਲੋਂ ਕੋਈ ਵੀ ਕੰਟੈਕਟ ਨਹੀਂ ਕੀਤਾ ਗਿਆ। ਲੱਖਾਂ ਦਾ ਨੁਕਸਾਨ ਜਿਹੜਾ ਉਸ ਪਰਿਵਾਰ ਨੂੰ ਉਸ ਫਸਲ ਦੇ ਕਾਰਨ ਹੋਇਆ, ਕਿਉਂਕਿ ਮਨੀਸ਼ ਕੁਮਾਰ ਦੇ ਦੋ ਬੇਟੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਬੇਟੀ ਜਿਹੜੀ ਹੈ ਉਹਨਾਂ ਦੀ ਕਿਸੇ ਬਿਮਾਰੀ ਦੇ ਨਾਲ ਲੜਦੀ ਪਈ ਹੈ। ਮੰਗ ਕੀਤੀ ਗਈ ਹੈ ਕਿ ਉਸ ਤੇ ਜਿਹੜੀ ਹੈ ਜ਼ਰੂਰ ਜਿਹੜੀ ਉਸ ਦੀ ਹੈਲਪ ਕੀਤੀ ਜਾਵੇ। ਇਸ ਮੌਕੇ ਕੀ ਕੁਝ ਕਹਿਣਾ ਮਨੀਸ਼ ਦੇ ਪਰਿਵਾਰ ਦਾ, ਉਹ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ ਔਰ ਕਿਹੜਾ ਪਿੰਡ ਹੈ ਤੁਹਾਡਾ?
ਸਰ, ਮੇਰਾ ਨਾਮ ਅਨੀਤਾ ਹੈ, ਪਿੰਡ ਰਾਏਪੁਰ ਕਤਲੌਰ ਹੈ।
ਕੀ ਗੱਲ ਹੋਈ ਹੈ?
ਗੱਲ ਇਦਾਂ ਹੋਈ ਹੈ ਕਿ ਜਿੰਨੀ ਵੀ ਫਸਲ ਆਈ ਸੀ, 10 ਕਿੱਲੇ ਸੀ, ਉਹ ਸਾਰੀ ਰੁੜ ਗਈ ਹੈ। ਜਿੰਨਾ ਵੀ ਪਾਣੀ ਆਇਆ, ਉਹ ਸਾਰਾ ਫਸਲ ਦੇ ਵਿੱਚ ਹੀ ਗਿਆ ਹੈ। ਉਹਦੇ ਵਿੱਚ ਕੁਛ ਨਹੀਂ ਬਚਿਆ, ਬਸ ਥੋੜੀ ਜਿਹੀ ਫਸਲ ਬਚੀ ਹੈਗੀ।
ਤੇ ਪੈਲੀ ਬੰਨਾ ਆਪਣਾ ਸੀਗਾ ਤੁਹਾਡਾ?
ਨਹੀਂ ਸਰ, ਠੇਕੇ ਤੇ ਲਿਆ ਸੀ।
ਤੇ ਕੁਝ ਬਚਿਆ ਉੱਥੋਂ ਕੁਝ?
ਕੁਛ ਨਹੀਂ ਬਚਿਆ, ਜੋ ਵੀ ਜਮ੍ਹਾਂ ਪੂੰਜੀ ਸੀ ਐ ਸਾਰੇ ਉਸ ਤੇ ਲਾਤੀ ਹੈ। ਆਪਣੇ ਗਹਿਣੇ ਤੱਕ ਵੀ ਉਸ ਫਸਲ ਤੇ ਲਗਾ ਦਿੱਤੇ ਸੀ। ਹੁਣ ਸਾਡੇ ਕੋਲ ਕੁਛ ਨਹੀਂ ਰਿਹਾ। ਦੋ ਬੱਚੀਆਂ ਨੇ ਮੇਰੀਆਂ, ਇਹਦਾ ਖਰਚਾ ਕਰਨਾ ਵੀ ਸਾਨੂੰ ਬਹੁਤ ਔਖਾ ਹੋ ਰਿਹਾ।
ਤੇ ਕਿੱਦਾਂ ਫਿਰ ਘਰ ਦੇ ਗੁਜ਼ਾਰਾ ਕਿੱਦਾਂ ਚੱਲਣ ਡਿਆ?
ਬਹੁਤ ਔਖਾ ਚੱਲਦਾ ਪਿਆ ਹੈ। ਬੱਚੇ ਵੀ ਹਰ ਮੰਗਦੇ ਚੀਜ਼ ਘਰ ਵਿੱਚ, ਉਹਨਾਂ ਦਾ ਕਰਨਾ ਵੀ ਬਹੁਤ ਔਖਾ ਹੋ ਰਿਹਾ, ਜਿੰਨਾ ਵੀ ਖਰਚਾ ਹੁੰਦਾ ਹੈ। ਬਸ ਇਦਾਂ ਹੀ ਹੈ।
ਆਇਆ ਕੋਈ ਮਦਦ ਕਰਨ ਕੋਈ?
ਕੋਈ ਨਹੀਂ ਆਇਆ ਸਾਡੇ ਮਦਦ ਕਰਨ, ਕੋਈ ਨਹੀਂ ਆਇਆ ਇੱਥੇ। ਉਹ ਸਾਨੂੰ ਪਤਾ ਹੈ ਜਾਂ ਸਾਨੂੰ ਬੱਚਿਆਂ ਨੂੰ ਪਤਾ ਕਿਸ ਤਰ੍ਹਾਂ ਅਸੀਂ ਰਹੇ ਕਰਨੇ ਇੱਥੇ। ਉਹ ਖੁਦ ਵੀ ਆਪੇ ਬਿਮਾਰ ਪਏ ਨਾ, ਤੇ ਬੱਚੀ ਮੇਰੀ ਪੀਜੀਆਈ ਤੋਂ ਉਹਦਾ ਚਲਿਆ ਕਰਦਾ।
ਕੀ ਉਹ ਬੱਚੀ ਨੂੰ ਕੀ ਹੋਇਆ?
ਇਹਨੂੰ ਪੈਂਕਰੀਆਟਾਈਟਿਸ ਦੀ ਬਿਮਾਰੀ ਹੈ।
ਹਾਂ, ਚਲ ਕੋਈ ਨਹੀਂ, ਮਨ ਨਾ ਥੋੜਾ ਕਰੋ ਤੁਸੀਂ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਵੇਲੇ?
ਸਰਕਾਰ ਤੇ ਚਾਹੁੰਦੇ ਸਾਨੂੰ ਥੋੜਾ ਖਰਚਾ ਬਤਾ ਦੇਵੇ, ਬੱਚਿਆਂ ਦਾ ਗੁਜ਼ਾਰਾ ਕਰ ਸਕੇ ਅਸੀਂ ਘਰ ਤੋਂ ਦਾ ਜਿੰਨਾ ਵੀ ਗੰਨਾ ਰੁੜਿਆ ਉਹਦਾ ਥੋੜਾ ਬਹੁਤਾ ਸਾਨੂੰ ਖਰਚਾ ਮਿਲ ਜਾਏ।
ਮੇਰਾ ਨਾਮ ਰਕੇਸ਼ ਕੁਮਾਰ ਹੈ, ਵਾਸੀ ਰਾਏਪੁਰ ਕਥਲੌਰ ਜੀ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਇਹ ਜੀ ਕਿ ਹੜ੍ਹ ਦੀ ਮਾਰ ਸਾਰੇ ਪੰਜਾਬ 'ਚ ਪਈ ਹੈ। ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ ਲੋਕਾਂ ਦਾ। ਬਟ ਕਥਲੌਰ ਦੇ ਵਿੱਚ ਇਹ ਮੇਰਾ ਬ੍ਰਦਰ ਹੀ ਲੱਗਦਾ ਹੈ, ਚਾਚੇ ਦਾ ਮੁੰਡਾ ਹੈ, ਬਹੁਤ ਜ਼ਿਆਦਾ ਨੁਕਸਾਨ ਜੀ ਹੋਇਆ। 10 ਕਿੱਲੇ ਜਿਹੜੀ ਪੈਲੀ ਇਹਨੇ ਠੇਕੇ ਤੇ ਲਈ ਸੀ ਔਰ ਪੈਲੀ ਵੀ ਖੁਦ ਤਿਆਰ ਕੀਤੀ ਇਹਨੇ। 4 ਤੋਂ 5 ਲੱਖ ਰੁਪਏ ਜਿਹੜਾ ਲਾ ਕੇ ਕਰਾਹ ਕਰੂ ਕਰਕੇ ਤੇ ਸਾਰੀ ਜਿਹੜੀ ਫਸਲ ਜਿਹੜੀ ਤਿਆਰ ਸੀ, ਗੰਨੇ ਦੀ ਫਸਲ। ਤੋਂ ਬੜੀਆਂ ਉਮੀਦਾਂ ਸੀ, ਘਰ ਦਾ ਗੁਜ਼ਾਰਾ ਜਿਹੜਾ ਟੋਟਲੀ ਡਿਪੈਂਡ ਜਿਹੜੇ ਆ ਉਹ ਇਸ ਫਸਲ ਦੇ ਉੱਪਰ ਸੀ। ਬੱਚਿਆਂ ਦੀਆਂ ਪੜ੍ਹਾਈ ਦਾ ਖਰਚਾ ਜਾਂ ਹੋਰ ਫੁੱਟਕਲ ਖਰਚੇ ਜਾਂ ਟਰੈਕਟਰ ਇਹਨਾਂ ਦਾ ਲੋਨ ਤੇ ਚੱਲਦਾ। ਬੜੀ ਆਸ ਸੀ ਕਿ ਫਸਲ ਅਸੀਂ ਵੱਢ ਕੇ ਲੋਕਾਂ ਦਾ ਜਿਹੜਾ ਕਰਜ਼ਾ ਉਹ ਮੁਕਾਵਾਂਗੇ, ਬਟ ਜਿਹੜੀ ਇਹ ਕੁਦਰਤੀ ਮਾਰ, ਹੜ੍ਹ ਦੀ ਮਾਰ ਜਿਹੜੇ ਹੋਣ ਕਾਰਨ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ। ਤੋ ਇਹਦੀ ਭਰਪਾਈ ਦੇ ਲਈ ਕੋਈ ਵੀ ਜਿਹੜਾ, ਚਾਹੇ ਕੋਈ ਪੋਲੀਟੀਕਲ ਲੀਡਰ ਹੋਵੇ ਜਾਂ ਕੋਈ ਐਨਜੀਓ ਵਗੈਰਾ, ਕਿਸੇ ਨੇ ਵੀ ਇਹਨਾਂ ਦੀ ਬਾਤ ਨਹੀਂ ਲਈ। ਬਟ ਪੁੱਛਣਾ ਚਾਹੀਦੀ ਉਹਨਾਂ ਦਾ ਵੀ ਟਾਰਗੇਟ, ਉਹ ਸਿੱਧੇ ਜਿਹੜਾ ਕੋਲੀਆਂ ਕੋਲੀਆਂ ਤੋਂ ਜਿਹੜੇ ਤਾਸ਼ ਵਾਲੇ ਸਾਈਡ ਚਲੇ ਜਾਂਦੇ। ਬਟ ਇਹ ਜਿਹੜੇ ਪੁਲ ਤੋਂ, ਇਹ ਪੁਲ ਦੇ ਥੱਲੇ ਦਾਏਂ ਬਾਏਂ ਇਹਨਾਂ ਦਾ ਗੰਨਾ ਲੱਗਿਆ, ਪਰ ਉਹ ਉੱਪਰੋਂ ਹੀ ਦੇਖ ਕੇ ਜਿਹੜਾ ਪਰਿਵਾਰ ਦੇ ਨਾਲ ਕੋਈ ਵੀ ਰਾਬਤਾ ਜਿਹੜਾ ਉਹ ਨਹੀਂ ਕੀਤਾ ਜਾਂਦਾ। ਤੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹਾਂਗਾ ਕਿ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ, ਤਾਂ ਜੀ ਇਸ ਜਿਹੜੇ ਆ ਕੁਦਰਤੀ ਆਫਤ ਚੋਂ ਜੋ ਇਹਨਾਂ ਦਾ ਨੁਕਸਾਨ ਹੋਇਆ, ਉਹ ਇਹਨਾਂ ਚੋਂ ਉੱਭਰ ਸਕਣ।
ਨਾਮ ਮੇਰਾ ਸੰਜੋਗਤਾ ਦੇਵੀ ਹੈ, ਪਿੰਡ ਰੈਪਰ ਕਥਲੌਰ ਹੈ।
ਕੀ ਗੱਲਬਾਤ ਹੋਈ ਹੈ ਜੀ?
ਬਸ ਯਕਦਮ ਪਾਣੀ ਆਇਆ, ਬਹੁਤ ਪਾਣੀ ਆ ਗਿਆ ਹੈ, ਖਤਰਾ ਬੜਾ ਸੀ, ਪਿੰਡ ਨੂੰ ਬੜਾ ਖਤਰਾ ਸੀ। ਚਲੋ ਪਿੰਡ ਦਾ ਬਚਾਅ ਹੋ ਗਿਆ। ਤੇ ਜਿਹੜੀ ਫਸਲ ਸੀ ਲਾਈ 10 ਕਿੱਲੇ ਪੈਲੀ ਸੀ, ਤੇ ਉਹ ਸਾਰੀ ਫਸਲ ਸਾਡੀ ਬਰਬਾਦ ਹੋਈ। ਬਹੁਤ ਚੰਗੀ ਫਸਲ ਸੀ, ਸਾਰਾ ਪੂਰਾ ਖਰਚਾ ਕਰ ਦਿੱਤਾ ਸੀ ਫਸਲ ਤੇ, ਤੇ ਉਹਦੇ ਸਿਰੇ ਤੇ ਸਾਰਾ ਸਾਡਾ ਦਾਰੋਮਦਾਰ ਸੀ। ਅਸੀਂ ਮਾਲਕ ਨੂੰ ਵੀ ਠੇਕਾ ਦੇਣ ਵਾਲਾ ਅਜੇ ਪਿਆ ਹੈ।
ਪੈਲੀ ਆਪਣੀ ਸੀਗੀ?
ਪੈਲੀ ਠੇਕੇ ਤੇ ਹੀ ਅਸੀਂ ਲਈ ਦੀ। ਤੇ ਪੂਰਾ ਹੀ ਖਰਚਾ ਹੋ ਗਿਆ ਦਾ ਸੀ ਜਿੰਨਾ ਵੀ ਕਰਨਾ, ਕੋਈ 15-20 ਲੱਖ ਦਾ ਖਰਚਾ ਵੀ ਕੀਤਾ ਦਾ ਸੀ। ਫਸਲ ਵੀ 30-35 ਲੱਖ ਦੀ ਹੈ ਸੀ। ਤੇ ਕੋਈ ਕੁਛ ਨਹੀਂ ਬਚਿਆ ਸਾਡੇ ਪੱਲੇ, ਕੁਛ ਨਹੀਂ ਪਿਆ।
ਤੇ ਵਿੱਚ ਬੂਟਾ ਵੀ ਲਗਾਇਆ ਸੀ ਪਪੂਲਰ ਦਾ, ਉਹ ਵੀ ਸਾਰਾ ਰੁੜ ਗਿਆ। ਉੱਥੇ ਪਤਾ ਨਹੀਂ ਚੱਲਦਾ ਵੀ ਕੀ ਰਾਏ ਦਾ, ਕੀ ਹੈ ਹੀ ਪੈਲੀ ਜਾਂ ਇੱਥੇ ਨਹੀਂ ਹੈ ਹੀ, ਬਿਲਕੁਲ ਨਹੀਂ ਪਤਾ ਚੱਲਦਾ। ਇਸ ਤਰ੍ਹਾਂ ਥੋੜੀ ਕੁ ਨਿਸ਼ਾਨੀ ਹੈ, ਹਰੇ ਹਰੇ ਪੱਤਿਆਂ ਦੀ ਲੱਭਦੀ ਹੈ, ਤੇ ਉੱਥੋਂ ਤਾਂ ਪਤਾ ਚੱਲਦਾ ਵੀ ਇੱਥੇ ਥੋੜੀ ਪੈਲੀ ਹੈ ਹੀ, ਕਿਸੇ ਨੇ ਬੀਜੀ ਦੀ ਸੀ ਵੀ।
ਤੇ ਬੀਜੇ ਦਾ ਕੀ ਸੀ?
ਕਮਾਦ ਬੀਜੇ ਦਾ ਸੀ। ਸਾਲ ਦੀ ਫਸਲ ਹੁੰਦੀ ਹੈ, ਸਾਲ ਦਾ ਪੂਰਾ ਹੀ ਖਰਚਾ ਅਸੀਂ ਕਰ ਦਿੱਤੇ ਦਾ, ਬਣਾ ਵੀ ਦਿੱਤੇ ਦਾ ਸੀ, ਸਾਰੇ ਹੈਲ ਕੰਡਾ ਸਭ ਕੁਝ ਜੋ ਵੀ ਖਰਚਾ ਹੁੰਦਾ ਸਭ ਫਸਲ ਦਾ ਪਾ ਦਿੱਤੇ ਦਾ ਸੀ। ਸਿਰਫ ਹੁਣ ਅਗਲੇ ਮਹੀਨੇ ਕਟਾਈ ਲੱਗਣੀ ਸੀ ਤੇ ਫਿਰ ਸਾਨੂੰ ਥੋੜਾ ਮਤਾ ਲੱਭਣਾ ਹੀ ਸੀ ਪੈਸਾ। ਤੇ ਹੁਣ ਸਾਨੂੰ ਕੋਈ ਆਸ ਨਹੀਂ ਉੱਥੇ, ਕੋਈ ਸਾਡਾ ਖਰਚਾ ਨਹੀਂ। ਤੇ ਮੁੰਡੇ ਮੇਰੇ ਦੀਆਂ ਦੋ ਲੜਕੀਆਂ ਹੈਗੀਆਂ ਨੇ, ਉਹਦੀਆਂ ਫੀਸਾਂ ਫੂਸਾਂ ਅਸੀਂ ਸਾਲ ਬਾਅਦ ਹੀ ਭਰਨੇ ਸਕੂਲ ਤੇ। ਜੋ ਵੀ ਕੰਮ ਹੈ ਅਸੀਂ ਉਸੇ ਫਸਲ ਤੇ ਹੀ ਕਰਦੇ ਸੀ। ਤੇ ਉਹ ਸਾਡਾ ਸਾਰਾ ਨੁਕਸਾਨ ਹੋ ਗਿਆ, ਸਾਨੂੰ ਕੋਈ ਆਸ ਨਹੀਂ ਹੁਣ ਅੱਗੇ ਕੋਈ ਪੈਸੇ ਧੇਲੇ ਦੀ।
ਕੀ ਕਹਿਣਾ ਚਾਹੋਗੇ, ਕੋਈ ਮਦਦ ਵਗੈਰਾ ਆਈ ਕਿਸੇ ਬੰਨੇ?
ਨਹੀਂ, ਕਿਸੇ ਨੇ ਨਹੀਂ ਸਾਨੂੰ ਪੁੱਛਿਆ, ਕਿਸੇ ਨੇ ਮਦਦ ਨਹੀਂ ਕੀਤੀ, ਕਿਸੇ ਨੇ ਨਹੀਂ ਪੁੱਛਿਆ। ਇੱਧਰ ਰਾਸ਼ਨ ਪਾਣੀ ਬੜਾ ਬਣਾਉਂਦਾ, ਪਾਰ ਕੋਲੀਆਂ, ਅਸੀਂ ਉਹ ਵੀ ਨਹੀਂ ਜਾਂਦੇ ਲੈਣ, ਸਾਨੂੰ ਸ਼ਰਮ ਬੜੀ ਆਉਂਦੀ ਆ, ਅਸੀਂ ਨਹੀਂ ਜਾਂਦੇ। ਤੇ ਅਸੀਂ ਕੋਈ ਸਾਨੂੰ ਸਹੂਲਤ ਨਹੀਂ ਹੋਈ ਮਤਲਬ ਕਿ ਬਾਹਰ ਕਿਸੇ ਨੇ ਨਹੀਂ ਸਾਨੂੰ ਕੋਈ ਪੁੱਛਿਆ।
ਤੇ ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਚਲੋ ਖਰਚਾ ਪਾਣੀ ਦੇ ਦਿਓ, ਦਵਾ ਦਿਓ ਤੁਸੀਂ ਥੋੜਾ ਮਤਾ, ਚਲੋ ਜਿੰਨਾ ਵੀ ਤੁਹਾਡੇ ਹਿਸਾਬ 'ਚ 10 ਕਿੱਲੇ ਪੈਲੀ ਹੈ।
ਟਰੈਕਟਰ ਵੀ ਹੈਗਾ ਤੁਹਾਡਾ ਆਪਣਾ?
ਹਾਂਜੀ, ਲੋਨ ਤੇ ਲਿਆ ਹੈ ਜੀ। ਹਜੇ ਲੋਨ ਵੀ ਨਹੀਂ ਖਤਮ ਹੋਇਆ, ਉਹ ਵੀ ਅਸੀਂ ਕਿਸ਼ਤਾਂ ਤੇ ਦੇਣਾ ਸੀ। ਲੋਨ ਜਿਹੜਾ ਲੇਦਾ ਹੈ, 6 ਮਹੀਨੇ ਕਿਸ਼ਤ ਦਿੰਦੇ ਹਾਂ ਅਸੀਂ, ਉਹ ਵੀ ਫਸਲ ਤੇ ਦੇਣੀ ਹੈਗੀ ਸੀ। ਹੁਣ ਉਹ ਵੀ ਸਾਡਾ ਪਤਾ ਨਹੀਂ ਬਣਨੀ ਸਾਡੇ ਕੋਲ ਕਿਸ਼ਤ ਕਿ ਨਹੀਂ ਬਣਨੀ। ਕੰਮ ਕਾਰ ਵੀ ਸਾਰੇ ਬੰਦ ਨੇ, ਕੋਈ ਕੰਮ ਨਹੀਂ ਚੱਲ ਰਿਹਾ। ਡੇਢ ਦੋ ਮਹੀਨੇ ਸਭ ਬੰਦੇ ਸਾਰੇ ਵਿਹਲੇ ਬੈਠੇ ਦੇ ਨੇ ਬੰਦੇ। ਪਿੰਡ ਵਿੱਚ ਕੋਈ ਕੰਮ ਨਹੀਂ ਚੱਲ ਰਿਹਾ, ਕੋਈ ਵੀ ਫਸਲ ਹੋਰ ਵੀ ਜਿਹੜੀ ਹੈ ਉਹ ਬਾਕੀ ਵੀ ਜਿਹੜੀਆਂ ਨੁਕਸਾਨ ਫਸਲਾਂ ਹੋਈਆਂ ਨਾ, ਤੇ ਉਹਦਾ ਵੀ ਕੋਈ ਅੱਗੇ ਨਹੀਂ ਚਾਰਾ ਚੱਲੇ ਦਾ। ਪੈਲੀ ਨਹੀਂ ਰਹੀ ਤੇ ਅੱਗੇ ਫਿਰ ਕਿਸ ਤਰ੍ਹਾਂ ਪੈਲੀ ਰਾਹਣੀ, ਕਿਸ ਤਰ੍ਹਾਂ ਅੱਗੇ ਖਰਚਾ ਕਰਨਾ ਹੈ? ਬਹੁਤ ਮੰਦਾ ਹਾਲ ਹੋ ਗਿਆ।
ਮਾਤਾ, ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ?
ਇਸ ਤਰ੍ਹਾਂ ਹੀ ਉਧਾਰ ਸੁਧਾਰੀ, ਔਖਾ ਹੀ ਹੈ ਖਰਚਾ। ਬੰਦੇ ਵਿਹਲੇ ਬੈਠੇ ਦੇ ਨੇ, ਕੰਮ ਹੀ ਨਹੀਂ ਕੋਈ, ਖਰਚਾ ਤੇ ਫਿਰ ਔਖਾ ਹੀ ਹੋਣਾ ਹੈ। ਪੱਲੇ ਕੋਈ ਪੈਸਾ ਨਹੀਂ ਹੈ, ਜਿੰਨਾ ਪੈਸਾ ਸੀ ਉੱਥੇ ਖਰਚਾ ਕਰਤਾ ਕਮਾਦ ਤੇ। ਖਰਚਾ ਬਹੁਤ ਆਉਂਦਾ ਹੈ, ਖਾਦਾਂ ਮਹਿੰਗੀਆਂ ਬਹੁਤ, ਖਾਦਾਂ ਵਾਲੇ ਪੈਸੇ ਦੇਣ ਵਾਲੇ ਪਏ ਦੇ ਨੇ, ਦਵਾਈਆਂ ਵਗੈਰਾ, ਖਾਦਾਂ ਵਗੈਰਾ ਸਭ ਪੈਸਾ ਦੇਣ ਵਾਲਾ ਪਿਆ, ਫਸਲ ਤੇ ਪੈਸਾ ਦੇਣਾ ਸੀ ਸਾਲ ਬਾਅਦ।